ਮੇਰਾ ਨਾਂ ਜੀ, ਮੈਂ ਢਾਡੀ ਰਣਧੀਰ ਸਿੰਘ ਕੜਿਆਣਾ, BKU Rajewal, ਜ਼ਿਲ੍ਹਾ ਮੀਤ ਪ੍ਰਧਾਨ hoshiarpur।
ਅੱਜ ਜਿਹੜਾ ਇੱਥੇ ਡਾਕਟਰ ਰਵਜੋਤ ਦੀ ਕੋਠੀ ਬਾਹਰ ਧਰਨਾ ਲਗਾਇਆ, ਕਿਹੜੇ ਕਾਰਨ?
ਇਹ ਧਰਨਾ ਲਾਇਆ ਜੀ, ਮੰਡੀਆਂ ਦੇ ਵਿੱਚ ਇਸ ਵੇਲੇ ਝੋਨੇ ਦੀ ਖਰੀਦ ਦੇ ਕੋਈ ਪੁਖਤਾ ਪ੍ਰਬੰਧ ਨਹੀਂ ਹੋਏ ਤੇ ਕਿਉਂਕਿ ਇਸ ਵੇਲੇ ਮੰਡੀਆਂ ਦੇ ਵਿੱਚ ਬਾਰਦਾਨਾ ਨਹੀਂ ਪਹੁੰਚਿਆ। ਜੇ ਗਿੱਲਾ ਝੋਨਾ ਕਿਸੇ ਵਜ੍ਹਾ ਨਾਲ, ਕਿਉਂਕਿ ਸਾਡੀ ਬਹੁਤਾਤ ਫਸਲ ਜਿਹੜੀ ਆ ਮੀਂਹ ਕਰਕੇ ਡਿੱਗ ਚੁੱਕੀ ਆ, ਉਹ ਗਿੱਲੀ ਫਸਲ ਜੇ ਜਾਂਦੀ ਵੀ, ਅਸੀਂ ਕਹਿੰਦੇ ਹਾਂ ਸਾਡੀ ਫਸਲ ਸੁਕਾ ਕੇ ਖਰੀਦੀ ਜਾਵੇ। ਅਸੀਂ ਨਹੀਂ ਚਾਹੁੰਦੇ ਸਾਡੀ ਫਸਲ ਜਿੰਨਾ ਸਰਕਾਰ ਨੂੰ ਉਹਦੇ ਵਿੱਚ ਨਮੀ ਚਾਹੀਦੀ ਉਸ ਪਰਸੈਂਟ ਨਾਲ ਖਰੀਦਣ, ਪਰ ਸਾਨੂੰ ਸੁਕਾਉਣ ਦਾ ਮੌਕਾ ਵੀ ਦਿੱਤਾ ਜਾਵੇ, ਪੁਖਤਾ ਪ੍ਰਬੰਧ ਕੀਤੇ ਜਾਣ। ਇਸ ਕਰਕੇ ਹਜੇ ਤੱਕ ਮੰਡੀਆਂ ਦੇ ਵਿੱਚ ਬਾਰਦਾਨਾ ਨਹੀਂ, ਜਿਨ੍ਹਾਂ ਕਰਕੇ ਸਾਡੀਆਂ ਟਰਾਲੀਆਂ ਦੇ ਉੱਤੇ ਝੋਨਾ ਲੱਦਾ ਇਉਂ ਹੀ ਖੜਿਆ ਪਿਆ ਆ। ਤੇ ਸਰਕਾਰ ਨੂੰ ਅਸੀਂ ਅੱਜ ਅਲਟੀਮੇਟ ਦੇਣ ਆਏ ਹਾਂ ਵੀ ਜੇ ਇੱਕ ਅੱਧੇ ਦਿਨ ਦੇ ਵਿੱਚ ਪੁਖਤਾ ਪ੍ਰਬੰਧ ਨਾ ਕੀਤਾ ਤੇ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਪੰਜਾਬ ਪੱਧਰ ਤੇ ਜਿਹੜਾ ਸੰਘਰਸ਼ ਉਹ ਤੇਜ਼ ਕੀਤਾ ਜਾਵੇ।
ਪਰ ਦੇਖਿਆ ਜਾਵੇ ਮੰਡੀਆਂ ਵਿੱਚ ਆੜ੍ਹਤੀਆਂ ਵੱਲੋਂ ਵੀ ਔਰ ਜਿਹੜੇ ਪੱਲੇ ਵਾਲੇ ਦਾ ਉਹਨਾਂ ਵੱਲੋਂ ਵੀ ਸਟ੍ਰਾਈਕ ਕੀਤੀ ਗਈ, ਇਹੀ ਕਾਰਨ ਲੈ ਕੇ ਕਿ ਜਿਹੜਾ ਸਾਡੀ ਮਜ਼ਦੂਰੀ ਸਾਨੂੰ ਟਾਈਮ ਨਾਲ ਮਿਲਦੀ ਨਹੀਂ, ਨਾ ਹੀ ਵਧਾਈ ਜਾ ਰਹੀ ਹੈ।
ਦੇਖੋ, ਇਹ ਸਰਕਾਰਾਂ ਦੀ ਨਾਕਾਮੀ ਹੈ ਨਾ। ਸਰਕਾਰਾਂ ਨੂੰ ਚਾਹੀਦਾ, ਅਸੀਂ ਨਹੀਂ ਕਹਿੰਦੇ ਸਾਡੀ ਜਿਹੜੀ ਕਟੌਤੀ ਕਰਨੀ ਚਾਹੁੰਦੇ ਆ ਝੋਨੇ ਦਾ ਰੇਟ, ਅਸੀਂ ਜੋ ਵੀ ਸਰਕਾਰ ਫਿਕਸ ਕਰਦੀ ਆ ਅਸੀਂ ਸਿਰ ਮੱਥੇ ਉਹਨੂੰ ਕਬੂਲਦੇ ਹਾਂ। ਇਸ ਕਰਕੇ ਜੇ ਮਜ਼ਦੂਰਾਂ ਦੀ ਮੰਗ ਆ ਜਾਂ ਆੜ੍ਹਤੀਆਂ ਦੀ ਮੰਗ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਉਹ ਤੋਂ ਬਿਨਾਂ ਸਾਡਾ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਇਹ ਜਿਹੜੀ ਮੰਡੀਕਰਨ ਆ ਨਾ, ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਚਲਿਆ ਜਾਵੇ ਤੇ ਅਸੀਂ ਨਹੀਂ ਚਾਹੁੰਦੇ, ਕਿਉਂਕਿ ਹਜੇ ਤੱਕ ਬਾਰਦਾਨਾ ਪੂਰਾ ਨਹੀਂ ਹੋਇਆ, ਮੰਡੀ ਦੇ ਵਿੱਚ ਕਿਸੇ ਨੂੰ ਮਿਲਿਆ ਹੀ ਨਹੀਂ ਪੂਰਾ। ਤੇ ਇੱਕ ਪਾਸੇ ਸਾਡੇ ਹਲਕਾ ਸ਼ਾਮਚਾਸੀ ਦੀਆਂ ਮੰਡੀਆਂ ਦਾ ਦੌਰਾ ਕਰਕੇ ਅਸੀਂ ਹੁਣੇ ਆਏ ਹਾਂ, ਉੱਥੇ ਮਾਰਕਫੈੱਡ ਵੱਲੋਂ ਖਰੀਦੀ ਜਾਣੀ ਸੀ, ਅਜੇ ਇੱਕ ਵੀ ਬੋਰਾ ਨਹੀਂ ਪਹੁੰਚਾ, ਜਦ ਕਿ ਪਹਿਲੀ ਤਰੀਕ ਤੋਂ ਸਰਕਾਰ ਵੱਲੋਂ ਝੋਨੇ ਦੀ ਖਰੀਦ ਦਾ ਜਿਹੜਾ ਐਲਾਨ ਕਰ ਦਿੱਤਾ।
ਪਰ ਦੇਖਿਆ ਜਾਵੇ ਇਹੀ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ, ਕਿਸਾਨਾਂ ਦੀ ਜਿਹੜੀਆਂ ਫਸਲਾਂ ਮੰਡੀਆਂ 'ਚ ਰੁਲਣ ਨਹੀਂ ਦਿੱਤੀ ਜਾਵੇਗੀ, ਪਰ ਹੁਣ ਕਿੱਦਾਂ ਦੇਖਦੇ ਹੋ ਕੀ ਸਰਕਾਰ ਦੇ ਇਹਨੂੰ?
ਦੇਖੋ, ਮੈਂ ਉਹੀ ਗੱਲ ਕਰਦਾ ਵੀ ਐਤਕੀ ਬਦਲਾਅ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਨੁਮਾਇੰਦਗੀ ਦਿੱਤੀ ਆ, ਸਾਰੀਆਂ ਹੀ ਪਾਰਟੀਆਂ ਨਕਾਰ ਕੇ 92 ਜਿੱਤ ਕੇ ਆਪ ਇਹਨਾਂ ਨੂੰ ਸਰਕਾਰ ਬਣਾਈ ਆ ਵੀ ਕਿਸੇ ਮੂਹਰੇ ਹੱਥ ਅੱਡਣਾ ਹੀ ਨਾ ਪਵੇ ਇਹਨਾਂ ਨੂੰ ਆਪਣਾ ਦਾਅਵਾ ਪੇਸ਼ ਕਰਨ ਵਾਸਤੇ। ਤੇ ਸਰਕਾਰਾਂ ਨੇ ਵਾਅਦੇ ਬਹੁਤ ਵੱਡੇ ਵੱਡੇ ਕੀਤੇ ਸੀ, ਉਹ ਵਾਅਦਿਆਂ ਤੋਂ ਇਹ ਹਜੇ ਤੱਕ ਨਾਕਾਮ ਰਹੀ ਹੈ। 2.5, 3 ਸਾਲ ਗੁਜ਼ਰ ਚੱਲੇ ਆ ਤੇ ਜੇ 2.5 ਸਾਲ ਇਹ ਵੀ ਰਹੇ ਤੇ ਆਉਣ ਵਾਲੇ ਸਮੇਂ 'ਚ ਵੀ ਬਦਲਾਅ ਦੇਖਣ ਨੂੰ ਮਿਲੇਗਾ। ਸਰਕਾਰਾਂ ਇਹਨਾਂ ਨੂੰ ਨਕਾਰਨਗੀਆਂ, ਲੋਕ ਇਹਨਾਂ ਸਰਕਾਰਾਂ ਨੂੰ ਨਕਾਰਨਗੇ।